ਸਤਿ ਸ਼੍ਰੀ ਅਕਾਲ ਜੀ। ਜੂਨ ਦਾ ਮਹੀਨਾ ਚੱਲ ਰਿਹਾ ਅਤੇ ਗਰਮੀ 'ਚ ਜਵਾਕਾਂ ਨੂੰ ਛੁੱਟੀਆਂ ਹੋਈਆਂ ਸਕੂਲ ਦੀਆਂ, ਅਤੇ ਇਸ ਮਹੀਨੇ 'ਚ ਲਗਭਗ ਜਵਾਕ ਹੈ Punjab ਦੇ ਜਾਂ ਆਸੇ ਪਾਸੇ ਦੇ ਆਪਦੇ ਨਾਨਕਿਆਂ 'ਤੇ ਜਾਂਦੇ ਆ, ਅਤੇ ਅਸੀਂ ਵੀ ਛੋਟੇ ਹੁੰਦੇ ਜਾਇਆ ਕਰਦੇ ਸੀ। ਅਤੇ ਅੱਜ ਮੈਂ ਆਇਆ ਸੀ ਲਾਉਣ ਪੱਠਿਆਂ ਨੂੰ ਪਾਣੀ ਲਾਉਣਾ ਸੀਗਾ, ਅਤੇ ਮੇਰੇ ਭੂਆ ਦੇ ਜਵਾਕ ਆਏ ਹੋਏ ਸੀ ਅਤੇ ਉਹ ਵੀ ਕਹਿੰਦੇ ਅਸੀਂ ਵੀ ਤੇਰੇ ਨਾਲ ਬਾਈ ਜਾਣਾ ਖੇਤ ਅਤੇ ਅਸੀਂ ਮੋਟਰ 'ਤੇ ਨਹਾਉਣਾ। ਮੈਂ ਇਹਨਾਂ ਨੂੰ ਨਾਲ ਲੈ ਗਿਆ ਅਤੇ ਇਹਨਾਂ ਨੂੰ ਨਹਾਉਂਦੇ ਵੇਖ ਕੇ ਮੈਨੂੰ ਆਪਦੇ ਬਚਪਨ ਦੀ ਯਾਦ ਆ ਗਈ, ਜਦੋਂ ਅਸੀਂ ਵੀ, ਮੈਂ, ਮੇਰੇ ਤਾਏ ਦਾ ਮੁੰਡਾ ਅਤੇ ਮੇਰਾ ਵੱਡਾ ਭਾਈ, ਅਸੀਂ ਨਹਾਉਂਦੇ ਹੁੰਦੇ ਸੀ ਮੋਟਰ 'ਤੇ। ਇਹ ਬਹੁਤ ਬਚਪਨ ਦੇ ਹਸੀਨ ਪਲ ਹੁੰਦੇ ਸੀ ਸਾਡੇ। ਅਤੇ ਮੈਨੂੰ ਇਹਨਾਂ ਦੀ ਵੀਡੀਓ ਬਣਾਉਂਦੇ ਵਕਤ ਇਹ ਖਿਆਲ ਆਇਆ ਕਿ ਸਾਡੇ ਵੇਲੇ ਕੀ ਹੁੰਦਾ ਸੀ ਕਿ ਪਿੰਡ ਦੇ ਜ਼ਿਆਦਾਤਰ ਮੁੰਡੇ ਜਾਂ ਜਵਾਕ ਇਹਨਾਂ ਖੇਤਾਂ 'ਚ ਨਹਾਉਣ ਜਾਂ ਨਹਿਰਾਂ 'ਤੇ ਨਹਾਉਣ ਜਾਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਨੇ ਪਿੰਡਾਂ 'ਚ ਵੀ ਇਹ ਕੰਮ ਬਿਲਕੁਲ ਖਤਮ ਹੁੰਦਾ ਜਾ ਰਿਹਾ ਅਤੇ ਫੋਨਾਂ ਵੱਲ ਜਵਾਕਾਂ ਦਾ ਰੁਝਾਨ ਹੌਲੀ ਹੌਲੀ ਵਧੀ ਜਾਂਦਾ ਅਤੇ ਇਹਦੇ ਵੱਲ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਜ਼ਰੂਰ।